मनी लॉन्ड्रिंग केस ईडी केसो डिटेल रिपोर्ट केसरी डिटेल रिपोर्ट मंगी गई है मनी लॉन्ड्रिंग तो, का जो जिक्र है वो सामने आया है जो पूरा मामला है दो हजार इक्कीस दिसंबर का है

ਪਿਛਲੇ ਮਹੀਨੇ ਵੀ ਐਸਆਈਟੀ ਦੇ ਵੱਲੋਂ ਕੀਤਾ ਗਿਆ ਸੀ ਵਿਕਰਮ ਸਿੰਘ ਮਜੀਠੀਆ ਪਹੁੰਚੇ ਸੀ ਤੇ ਸਵਾਲ ਜਵਾਬ ਜੁਨੇ ਉਹ ਐਸਆਈਟੀ ਦੇ ਵੱਲੋਂ ਕੀਤੇ ਗਏ ਸੀ ਤੇ ਹੁਣ ਵੱਡੀ ਖਬਰ ਦਾ ਜ਼ਿਕਰ ਕਰਿਆ ਸੋਰਸਸ ਦੇ ਵੱਲੋਂ ਵੱਡੀ ਖਬਰ ਹੈ ਕਿ ਇਸ ਪੂਰੇ ਮਾਮਲੇ 'ਚ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ ਹੋ ਚੁੱਕੀ ਹੈ ਈਡੀ ਨੇ ਐਸਆਈਟੀ ਦੀ ਰਿਪੋਰਟ ਦਾ ਨੋਟਿਸ ਲਿਆ ਹੈ ਤੇ ਐਸਆਈਟੀ ਤੋਂ ਕੇਸ ਦੀ ਪੂਰੀ ਡਿਟੇਲ ਰਿਪੋਰਟ ਜੋ ਹੈ

ਸਰਦਾਰ ਅਰਸ਼ਦੀਪ ਕਲੇਰ ਜੁੜੇ ਹੋਏ ਹਨ ਸ਼੍ਰੋਮਣਿਆ ਕਾਲ ਜਲਦੀ ਆਗੂ ਸਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ న్యూਸ 18 ਪੰਜਾਬ ਤੇ ਜੋ ਐਨਡੀਪੀਐਸ ਦਾ ਪੂਰਾ ਮਾਮਲਾ ਸੀ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਤੇ ਹੁਣ ਈਡੀ ਦੇ ਵੱਲੋਂ ਐਫਆਈਆਰ ਪੂਰੀ ਡਿਟੇਲ ਰਿਪੋਰਟ ਤਲਬ ਕਰ ਲਈ ਗਈ ਹੈ ਤੁਹਾਡਾ ਰਿਐਕਸ਼ਨ ਸਰ ਦੇਖੋ ਇੱਕ ਗੱਲ ਅੱਜ ਬੜੀ ਸਪਸ਼ਟ ਹੋ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਹੱਥ ਖੜੇ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਲਗਾਤਾਰ ਪੋਲਿਟੀਕਲ ਮੈਂਡੇਟ ਦਾ ਕੇਸ ਹੈ ਸਾਰੇ ਨੂੰ ਪਤਾ ਹੈ ਕਿ ਕਾਂਗਰਸ ਨੇ ਆਪਣੀ ਨਕਾਮੀ ਛੁਪਾਉਣ ਦੇ ਲਈ ਹਨੇਰੀ ਰਾਤਾਂ 'ਚ ਉਹ ਜਿਹੜਾ 1 ਮਹੀਨੇ ਦਾ ਡੀਜੀਪੀ ਲਿਆਂਦਾ ਸੀ ਚਟੋਪਾਧਿਆ ਸਾਹਿਬ ਉਹਨੇ ਝੂਠਾ ਪਰਚਾ ਦਰਜ ਕੀਤਾ ਭਗਵਾਨਤਮਾਨ ਸਾਹਿਬ ਸੁਪਰੀਮ ਕੋਰਟ ਮਹਿੰਗੇ ਮਹਿੰਗੇ ਵਕੀਲ ਲਿਆਂਦੇ ਉਹਨੇ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ 25-25 ਲੱਖ ਰੁਪਏ ਇੱਕ ਦਿਨ ਦਾ ਖਰਚਿਆ ਤੇ ਹਾਈ ਕੋਰਟ ਨੇ ਜ਼ਮਾਨਤ ਦੇਣ ਲੱਗੇ ਵਿੱਚ ਸਪੈਸ਼ਲੀ ਲਿਖਿਆ ਕਿ ਵਿਕਰਮ ਮਜੀਠੀਆ ਦੇ ਖਿਲਾਫ ਇਸ ਕੇਸ ਦੇ ਵਿੱਚ ਕੋਈ ਸਬੂਤ ਕੋਈ ਗਵਾਹ ਮੌਜੂਦ ਨਹੀਂ ਹੁਣ ਵੀ ਲਗਾਤਾਰ ਜਦੋਂ ਕੋਈ ਵਿਕਰਮਜੀਤੀਆ ਸਰਕਾਰ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਦੇ ਨੇ ਨਾਲ ਹੀ ਐਸਆਈਟੀ ਦਾ ਸੰਬੰਧ ਪੰਜ ਐਸਆਈਟੀਆਂ ਬਦਲ ਗਈਆਂ ਹਲੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਇਸ ਕੇਸ ਦੇ ਵਿੱਚ ਚਲਾਣ ਨਹੀਂ ਪੇਸ਼ ਕਰ ਸਕੇ ਤੇ ਹੁਣ ਇਹ ਜਿਹੜੀ ਮੁੱਖ ਮੰਤਰੀ ਦਫਤਰ ਤੋਂ ਇੱਕ ਖਬਰ ਪਲਾਂਟ ਕੀਤੀ ਹੈ ਕਿ ਜੀ ਈਡੀ ਦੀ ਐਂਟਰੀ ਹੋਈ ਹੈ ਇਹਨੇ ਇੱਕ ਚੀਜ਼ ਸਪਸ਼ਟ ਕਰਦੀ ਹੈ ਕਿ ਹੁਣ ਪੰਜਾਬ ਸਰਕਾਰ ਭਗਵੰਤ ਮਾਨ ਆਬਾਦੀ ਪਾਰਟੀ ਇਸ ਕੇਸ ਤੋਂ ਪਿੱਛਾ ਛਡਾਉਣਾ ਚਾਹੁੰਦੀ ਹੈ ਕਿਉਂਕਿ ਅਰਵਿੰਦ ਕੇਜਰੀਵਾਲ ਪਹਿਲਾਂ ਹੀ ਮਾਫੀ ਮੰਗ ਚੁੱਕੇ ਨੇ ਸੋ ਹੁਣ ਇਹ ਸਰਕਾਰ ਹੁਣ ਆਪਣੇ ਗਲੋਂ ਗੱਲ ਲਾ ਕੇ ਉਸ ਈਡੀ ਕੋਲੇ ਮੁਕੱਦਮਾ ਪੈਂਦੀ ਜਿਹੜੀ ਈਡੀ ਨੂੰ ਰੋਜ਼ ਕਦੇ ਅਰਵਿੰਦ ਕੇਜਰੀਵਾਲ ਦੇ ਕੇਸ ਚ ਨਿੰਦਦੇ ਨੇ ਕਦੇ ਮਨੀਸ਼ ਸੋਧਿਆ ਦੇ ਕੇਸ ਚ ਨਿੰਦਦੇ ਨੇ ਔਰ ਇਹ ਕਹਿੰਦੇ ਜੀ ਈਡੀ ਤਾਂ ਕੇਂਦਰ ਸਰਕਾਰ ਦਾ ਤੋਤਾ ਹੈ ਸੋ ਆਪ ਜਿਹੜੀ ਇਨਵੈਸਟੀਗੇਸ਼ਨ ਭਗਵੰਤਮਾਨ ਨਹੀਂ ਕਰ ਸਕੇ ਜਿਹੜੇ ਕੇਸ 'ਚ ਚਲਾਨ ਭਗਵੰਤ ਮਾਨ ਦੀ ਪੁਲਿਸ ਨਹੀਂ ਪੇਸ਼ ਕਰ ਸਕੀ ਜਿਹੜੀ ਆਪ ਦੀ ਪੁਲਿਸ ਹੈ ਜਿਹਦੇ ਬਾਰੇ ਭਗਵੰਤਪਾਨ ਅਖਬਾਰਾਂ ਨੂੰ ਇੰਟਰਵਿਊ ਦੇਣ ਲੱਗੇ ਕਹਿੰਦੇ ਨੇ ਕਿ ਜੀ ਮੈਂ ਕੇਸ ਫਾਈਲ ਮੰਗਾ ਲਈ ਹੁਣ ਮੈਂ ਇਨਵੈਸਟੀਗੇਸ਼ਨ ਰੀਰਾਈਟ ਕਰ ਰਹੇ ਹਾਂ ਤੇ ਉਸ ਕੇਸ 'ਚ ਹੁਣ ਸਰਕਾਰ ਹੱਥ ਖੜੇ ਕਰਕੇ ਭੱਜ ਗਈ ਹੈ ਤੇ ਇਹ ਇੱਕ ਨਵੀਂ ਚੀਜ਼ ਪ੍ਰਾਂਟ ਕਰਕੇ ਕਿ ਜੀ ਹੁਣ ਈਡੀ ਨੂੰ ਅਸੀਂ ਭੇਜ ਰਹੇ ਹਾਂ ਤਾਂ ਸਪਸ਼ਟ ਹੈ ਕਿ ਹੁਣ ਪੰਜਾਬ ਸਰਕਾਰ ਕੋਲੇ ਇਸ ਕੇਸ 'ਚ ਕੁਝ ਨਹੀਂ ਪੰਜਾਬ ਸਰਕਾਰ ਨੇ ਹਾਰ ਮੰਨ ਲਈ ਹੈ ਉਹਨੇ ਆਪਣੇ ਗਲੋਂ ਲਾ ਕੇ ਹੁਣ ਈਡੀ ਨੂੰ ਦੇਣਾ ਚਾਹੁੰਦਾ ਅਰਸ਼ਦੀਪ ਜੀ ਤੁਸੀਂ ਸਾਡੇ ਨਾਲ ਜੁੜੇ ਸਾਡੇ ਨੀਲਗਰ ਜੁੜੇ ਨੇ ਆਮ ਆਦਮੀ ਪਾਰਟੀ ਦੇ ਸਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਈਡੀ ਦੀ ਐਂਟਰੀ ਇਸ ਪੂਰੇ ਕੇਸ ਜੁਈ ਹੈ ਹਾਲਾਂਕਿ ਸ਼ਮਣਿਆ ਕਾਲੀ ਦਲ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹਾਰ ਮੰਨ ਚੁੱਕੀ ਹੈ ਇੰਨਾ ਟਾਈਮ ਹੋ ਚੁੱਕਿਆ ਹੈ ਇਸ ਪੂਰੇ ਕੇਸ ਹੁਣ ਤੱਕ ਚਲਾਨ ਕਿਉਂ ਨਹੀਂ ਪੇਸ਼ ਕੀਤੇ ਗਏ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਵਿਕਰਮ ਸਿੰਘ ਮਜੀਠੀ ਦੇ ਖਿਲਾਫ ਕੋਈ ਵੀ ਸਬੂਤ ਕੋਈ ਵੀ ਗਵਾ ਨਹੀਂ ਹੈ ਆ ਪਹਿਲੀ ਗੱਲ ਤੇ ਇਹ ਹੈਗੀ ਆ ਮੈਡਮ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਕਿ ਇਹੋ ਨਸ਼ਿਆਂ ਦੀ ਅਲਾਮਤ ਜਿਸ ਨੇ ਸਾਡੀ ਪੂਰੀ ਦੀ ਪੂਰੀ ਪੀੜ੍ਹੀ ਬਰਬਾਦ ਕਰਕੇ ਰੱਖਤੀ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ ਇਸ ਨੂੰ ਜੜੋਂ ਪੁੱਟਨਾ ਹੈਗਾ ਔਰ ਇਹਦਾ ਦੋਸ਼ੀ ਭਾਵੇਂ ਕੋਈ ਵੀ ਹੋਵੇ ਉਹਦਾ ਸਬੰਧ ਕਿਸੇ ਨਾਲ ਵੀ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਏਗਾ ਮੈਂ ਪੁੱਛਣਾ ਚਾਹਣਾ ਮੈਂ ਕਲੇਰ ਸਾਹਿਬ ਨੂੰ ਸੁਣ ਰਿਹਾ ਸੀ ਮੇਰੇ ਛੋਟੇ ਭਰਾਗੇ ਕਿ ਕੋਈ ਸਬੂਤ ਨਹੀਂ ਹੈਗਾ ਫਿਰ ਭਾਈ ਤੁਸੀਂ ਜਿਹੜੇ 5-6 ਮਹੀਨੇ ਜੇਲ੍ਹ ਜਏ ਮੁਜੀਤ ਸਿੰਘ ਸਾਹਿਬ ਉਹ ਕਿਸ ਕੇ ਚ ਰਹਿ ਕੇ ਆਏ ਦੀ ਪਾਰਟੀ ਦੇ ਜਿਹੜੀ ਸਿੱਟ ਬਣਾਈ ਹੈ ਆਈਪੀਐਸ ਪੁੱਲਰ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਪ੍ਰੋਪਰ ਕੰਮ ਕਰ ਰਹੀ ਹੈ ਹਰ ਸਬੂਤ ਜਟਾ ਰਹੀ ਹੈ ਹਰ ਚੀਜ਼ ਦੀ ਕੋਹ ਕਰ ਰਹੀ ਹੈ ਨੇਚਰਲੀ ਜਿਹੜੀ ਸਾਡੇ ਦੌਰ ਦੇ ਵਿੱਚ ਕੋਈ ਰਾਜਨੀਤਿਕ ਦਖਲਅੰਦਾਜ਼ੀ ਨਹੀਂ ਹੁੰਦੀ ਉਹ ਇੰਡੀਪੈਂਡੈਂਟ ਤੌਰ ਤੇ ਕੰਮ ਕਰ ਰਿਹਾ ਜਦੋਂ ਉਹਨਾਂ ਦੀ ਕੋਹਕ ਪੜਤਾਲ ਪੂਰੀ ਹੋ ਜਾਏਗੀ ਬਿਲਕੁਲ ਜਿਹੜਾ ਚਲਾਨ ਵੀ ਪੇਸ਼ ਹੋਏਗਾ ਔਰ ਰਹੀ ਗੱਲ ਈਡੀ ਦੀ ਸਾਰੇ ਜਾਣਦੇ ਆ ਮੋਦੀ ਸਾਹਿਬ ਦਾ ਅਮਿਤ ਸ਼ਾਹ ਜੀ ਨਾਲ ਸਾਝ ਪਹਿਲੀ ਕਿੰਨਾ ਦੀ ਹੈ ਉਹ ਪਹਿਲਾਂ ਦੀ ਸੀ ਤੇ ਉਹ ਅੱਜ ਵੀ ਹੈਗੀ ਹੈ ਸ਼ਾਇਦ ਅਕਾਲੀ ਦਰੂਏ ਲੱਗਦਾ ਹੈਗਾ ਕਿ ਜੇ ਈਡੀ ਵੀ ਇਹ ਦੇ ਵਿੱਚ ਐਂਟਰੀ ਹੋ ਜਾਂਦੀ ਹੈ ਸ਼ਾਇਦ ਉਸ ਤੋਂ ਸਾਨੂੰ ਜਿਹੜੀ ਹੈ ਉਹ ਕਲੀਨ ਚਿੱਟ ਮਿਲ ਜੇ ਸਾਨੂੰ ਉਸ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈਗੀ ਹੈ ਅਸੀਂ ਕਿਉਂ ਜਾਨੀ ਕਿ ਈਡੀ ਨੂੰ ਚ ਇਨਵੋਲ ਕਰਾਂਗੇ ਔਰ ਸਾਡੀ ਕੀ ਰਾਜਨੀਤਿਕ ਮੋਡ ਡਾਟਾ ਹੋ ਸਕਦਾ ਰਾਜਨੀਤਿਕ ਮੋਡ ਡਾਟਾ ਫਿਰ ਮਜੀਠੀਆ ਨਾਲ ਹੀ ਕਿਉਂ ਹੋਏਗਾ ਜੋ ਮੇਰੀ ਜੋ ਜਿਹਨੇ ਕਿਦਾ ਉਹਦੇ ਗੱਲ ਕਰ ਰਿਹਾ ਵਾ ਸੋ ਕਹਿਣ ਦਾ ਮਤਲਬ ਹੈਗਾ ਜੇਕਰ ਮੁਜੀਠਿਆ ਸਾਹਿਬ ਨੇ ਕੋਈ ਕਸੂਰ ਨਹੀਂ ਹੈਗਾ ਉਹਨਾਂ ਦਾ ਉਹਨਾਂ ਦੀ ਇਨਵੋਲਵਮੈਂਟ ਨਹੀਂ ਹੈਗੀ ਤਾਂ ਉਹਨਾਂ ਨੂੰ ਇੰਨੀ ਹਾਇ ਤੋਬਾ ਬਚਾਉਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਆਮ ਆਦਮੀ ਪਾਰਟੀ ਕਦੇ ਵੀ ਕਿਸੇ ਕਸੂਰਵਾਰ ਨੂੰ ਜਿਹੜਾ ਉਹ ਬਖਸ਼ਦੀ ਨਹੀਂ ਤੇ ਬੇਕਸੂਰ ਨੂੰ ਜਿਹੜਾ ਹੈਗਾ ਆਂਚ ਨਹੀਂ ਔੜ ਦਿੰਦੀ ਕਲੇਰ ਜੀ ਨੀਲਗੜ੍ਹ ਜੀ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਐਸਆਈਟੀ ਹੈ ਉਹ ਇੰਡੀਪੈਂਡੈਂਟਲੀ ਕੰਮ ਕਰ ਰਹੀ ਹੈ ਪੰਜਾਬ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਹੈ ਜਾਂਚ ਪੂਰੀ ਹੋ ਜਾਏਗੀ ਤੇ ਚਲਾਨ ਵੀ ਜਲਦੀ ਪੇਸ਼ ਕੀਤਾ ਜਾਏਗਾ ਮੈਂ ਨੀਲ ਕਰਕ ਸਾਹਿਬ ਦੀ ਇੱਕ ਗੱਲ ਤੇ ਬੜਾ ਹੈਰਾਨ ਆ ਇਹ ਕਹਿੰਦੇ ਜੀ ਜੇ ਕੋਈ ਕਸੂਰ ਨਹੀਂ ਹੈ ਜੇ ਕੋਈ ਸਬੂਤ ਨਹੀਂ ਫਿਰ 6 ਮਹੀਨੇ ਜੇਲ੍ਹ ਕਿਉਂ ਲਾ ਲੇ ਉਹ ਤਾਂ ਠੀਕ ਹੈ ਤੁਸੀਂ ਸੈਕਸ਼ਨ 27 ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਕਰਤਾ ਜਿੱਥੇ ਐਂਟੀ ਫਿਟਰੀ ਬੇਲ ਦਾ ਪ੍ਰਵੀਜ਼ਨ ਨਹੀਂ ਹੈ ਤੇ ਜੇਲ੍ਹ ਜਾਣਾ ਪੈ ਗਿਆ ਪਰ ਜੇ ਇਹੀ ਪੈਮਾਨੇ ਨੇ ਕਿਸੇ ਚੀਜ਼ ਨੂੰ ਨਾਪਣ ਦੇ ਤੇ ਸੋਧਿਆ ਸਾਹਿਬ ਤਾਂ ਫਿਰ 2 ਸਾਲ ਲਾਏ ਇਹਦਾ ਮਤਲਬ ਕਸੂਰਵਾਰ ਮੰਨ ਲਿਆ ਆਮ ਆਦਮੀ ਪਾਰਟੀ ਨੇ ਅਰਵਿੰਦ ਕੇਜਰੀਵਾਲ ਅੱਜ ਵੀ ਜੇਲ੍ਹ ਤੇ ਬੈਠੇ ਜ਼ਮਾਨਤ ਨਹੀਂ ਹੋ ਰਹੀ ਇਹਦਾ ਮਤਲਬ ਕਸੂਰਵਾਰ ਮੰਨ ਲਿਆ ਆਮ ਆਦਮੀ ਪਾਰਟੀ ਨੇ ਉਹ ਇਹ ਗੱਲਾਂ ਨਹੀਂ ਹੁੰਦੀਆਂ ਦੂਸਰੀ ਗੱਲ ਮੈਂ ਫੇਰ ਦੁਬਾਰਾ ਪੁੱਛਨੀ ਚਾਹਨਾ ਕਿ 2.5 ਸਾਲ ਤੋਂ ਤੁਹਾਡੀ ਸਰਕਾਰ ਹੈ ਸੂਬੇ 'ਚ ਐਨਟੀਪੀਐਸ ਕੇਸ 'ਚ ਜਿੱਥੇ ਤੁਸੀਂ ਜਿਹੜੇ ਮੁੱਦੇ ਤੇ ਤੁਸੀਂ ਇਲੈਕਸ਼ਨ ਲੜੇ ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਵਿਕਰਮ ਮਜੀਠੀਆ ਤੋਂ ਲੰਬੇ ਪੈ ਕੇ ਮਾਫੀ ਮੰਗੀ ਪਰ ਤੁਸੀਂ ਸਾਰੀ ਇਲੈਕਸ਼ਨ ਹੀ ਇਹ ਡਰੱਗਸ ਦੇ ਉੱਤੇ ਲੜੇ ਤੇ 2.5 ਸਾਲ 'ਚ ਅਗਰ ਤੁਹਾਡੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਚਲਾਣ ਨਹੀਂ ਪੇਸ਼ ਕਰ ਸਕੇ ਤਾਂ ਇੱਥੋਂ ਤਾਂ ਇੱਕ ਗੱਲ ਸਪਸ਼ਟ ਹੈ ਕਿ ਤੁਹਾਡੇ ਕੋਲ ਕੋਈ ਸਬੂਤ ਨਹੀਂ ਤੁਸੀਂ ਸੁਪਰੀਮ ਕੋਰਟ ਜਾ ਕੇ ਪਟੀਸ਼ਨ ਪਾਈ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਕੈਨਸਲ ਕਰਾਉਣ ਦੀ ਸੁਪਰੀਮ ਕੋਰਟ ਤੋਂ ਵੀ ਤੁਹਾਨੂੰ ਝਾੜ ਪਈ ਉੱਥੇ ਤੁਸੀਂ ਲਗਾਤਾਰ ਤਰੀਕ ਤੇ ਤਰੀਕ ਲੈ ਰਹੇ ਹੋ ਸੋ ਨੀਲ ਗਰਗ ਸਾਹਿਬ ਅੱਜ ਇਹ ਗੱਲ ਬੜੀ ਸਪਸ਼ਟ ਹੈ ਕਿ ਤੁਹਾਡੀ ਸਰਕਾਰ ਫੇਲ ਹੋ ਚੁੱਕੀ ਹੈ ਇਹ ਜਿਹੜੇ ਤੁਸੀਂ ਇਲਜ਼ਾਮ ਲਾਏ ਸੀ ਦੇਖੋ ਮੈਂ ਕੇਜਰੀਵਾਲ ਸਾਹਿਬ ਨੂੰ ਬਹੁਤ ਸਿਆਣਾ ਮੰਨਦਾ ਉਹਨਾਂ ਨੇ ਸਿਆਣਪ ਤਹਿਤ ਹੀ ਮਾਫੀ ਮੰਗ ਲਈ ਉਹਨਾਂ ਨੂੰ ਪਤਾ ਸੀ ਕਿ ਝੂਠੇ ਇਲਜ਼ਾਮ ਨੇ ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਸਮੇਂ ਅਸਤੀਫਾ ਵੀ ਦਿੱਤਾ ਸੀ ਜਦੋਂ ਕੇਜਰੀਵਾਲ ਨੇ ਮਾਫੀ ਮੰਗੀ ਮੁੱਖ ਮੰਤਰੀ ਭਗਵੰਤ ਮਾਨ ਨੇ ਅਸਤੀਫਾ ਦਿੱਤਾ ਪਰ ਕੇਜਰੀਵਾਲ ਨੇ ਮਾਫੀ ਵਾਪਸ ਨਹੀਂ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਅਸਤੀਫਾ ਜਰੂਰ ਵਾਪਸ ਲੈ ਲਿਆ ਸੀ ਆਪਣਾ ਤੇ ਅੱਜ ਮੁੱਖ ਮੰਤਰੀ ਬਣੇ ਬੈਠੇ ਨੇ ਉਹ ਬੜਾ ਫਸਟ ਹੋ ਗਿਆ ਕਿ 3 ਸਾਲ ਮੁੱਖ ਮੰਤਰੀ ਜਿੱਤ ਲਾਣੀ ਦੀ ਪੇਸ਼ ਕਰ ਸਕੇ ਤੇ ਇਹਨਾਂ ਦੇ ਹੱਥ ਵਾਸ ਕੁਝ ਨਹੀਂ ਹੁਣ ਈਡੀ ਨੂੰ ਇਹ ਆ ਭੇਜ ਕੇ ਆਪਣੇ ਗਲੋਂ-ਗਲ ਲਾ ਕੇ ਇਹ ਜਿਹੜੀਆਂ ਅੱਜ ਗੱਲਾਂ ਕਰਦੇ ਜੀ ਈਡੀ ਨੇ ਕਲੀਨ ਚਿੱਟ ਦੇ ਦੇਣੀ ਹੈ ਨਾ ਸਾਡੀ ਈਡੀ ਨਾ ਪੰਜਾਬ ਸਰਕਾਰ ਬੱਤਾ ਪਰਮਾਤਮਾ ਔਰ ਪ੍ਰਮਾਤਮਾ ਦੇ ਘਰ ਦੇ ਦੇਰ ਹੈ ਹਨੇਰ ਨਹੀਂ ਇਹ ਜਿਹੜੇ ਝੂਠੇ ਇਲਜ਼ਾਮ ਲਾਉਣ ਵਾਲੇ ਲੋਕ ਹੈ ਇਹ ਜਿਹੜੇ ਝੂਠੀ ਸਿਆਪਤ ਕਰਨ ਵਾਲੇ ਲੋਕ ਹੈ ਇਹਨਾਂ ਦੇ ਚਿਹਰੇ ਪ੍ਰਮਾਤਮਾ ਨੇ ਲੰਗੇ ਕਰਨੇ ਨੇ ਔਰ ਲੰਗੇ ਹੁੰਦੇ ਜਾ ਰਹੇ ਹੂੰ ਨੀਲਗਰਗ ਜੀ ਕਲੇਰ ਜੀ ਦਾ ਕਹਿਣਾ ਹੈ ਕਿ ਜੇ ਕੋਈ ਮਲਜ਼ਮ ਹੈ ਕਿਸ ਨੂੰ ਜੇਲ੍ਹ ਚ ਪਾਇਆ ਗਿਆ ਤੇ ਦਾ ਮਤਲਬ ਆਨਿਏ ਕਿ ਉਹ ਜੋ तमाम ਇਲਜ਼ਾਮ ਲਗਾਏ ਗਏ ਨੇ ਉਹ ਪ੍ਰੂਵ ਹੋ ਚੁੱਕੇ ਨੇ ਲੋਕੋ ਪਹਿਲਾਂ ਤਾਂ ਮੈਂ ਸਪਸ਼ਟ ਕਰ ਦੇਣਾ ਨੇ ਮਾਫੀ ਦੀ ਗੱਲ ਕੀਤੀ ਆ ਉਹ ਕਲੇਰ ਸਾਹਿਬ ਵੀ ਦਿਨੋਂ ਜਾਣਦੇ ਆ ਚੰਗੀ ਤਰ੍ਹਾਂ ਕਿ ਜਦੋਂ ਇਹ ਉਹ ਮਾਫੀ ਮੰਗੀ ਗਈ ਉਹ ਕਿਉਂ ਮੰਗੀ ਗਈ ਕਿਉਂਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਪੰਜਾਬ ਦੇ ਵਿੱਚ ਹੈਗੀ ਸੀ ਜੇਕਰ ਅਸੀਂ ਨਸ਼ਿਆਂ ਦੇ ਉੱਤੇ ਮਾਫੀ ਮੰਗੀ ਹੁੰਦੀ ਸੰਜੀਤ ਸਿੰਘ ਜੀ ਦਾ ਸੇਮ ਕੇਸ ਅੱਜ ਵੀ ਹੈਗਾ ਉਹ ਲਗਾਤਾਰ ਇਹ ਇਸ ਚੀਜ਼ ਨੂੰ ਫਾਈਟ ਕਰਦੇ ਨੇ ਇਸ ਚੀਜ਼ ਨੂੰ ਤੁਸੀਂ ਲੋਕਾਂ ਨੂੰ ਜਿਹੜਾ ਹੈਗਾ ਉਹ ਗੁੰਮਰਾਹ ਜਿਹੜਾ ਹੈ ਉਹ ਨਾ ਕਰੋ ਔਰ ਜਿੱਥੋਂ ਤੱਕ ਰਹੀ ਮੈਂ ਜਾਨੀ ਕਿ ਆਵਾਦੀ ਪਾਰਟੀ ਦੀ ਸਰਕਾਰ ਵੀ ਸਾਡੀ ਜਾਨੀ ਕਿ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਲੋਕਾਂ ਦੇ ਨਾਲ ਲਗਾਤਾਰ ਹਾਰ ਜਿਹੜੀ ਹੈ ਉਹ ਕਮਿਟਮੈਂਟ ਹੈਗੀ ਹੈ ਅਸੀਂ ਕਿਸੇ ਤਰ੍ਹਾਂ ਦੀ ਰਾਜਨੀਤਿਕ ਦਖਲ ਅੰਦਾਜ਼ੀ ਨਹੀਂ ਕਰਦੇ ਜਦੋਂ ਜਿਹੜੀ ਹੈ ਇਨਵੈਸਟੀਗੇਸ਼ਨ ਪੂਰੀ ਹੋਏਗੀ ਬਿਲਕੁਲ ਚਲਾਨ ਕਿ ਹੋਏਗਾ ਜੇਕਰ ਜੀਟੀਆ ਸਾਹਿਬ ਦੀ ਕਿਤੇ ਇਨਵੋਲਵਮੈਂਟ ਨਹੀਂ ਹੁੰਦੀ ਤਾਂ ਨੇਚਰਲੀ ਹੈ ਜਾਨੀ ਕਿ ਉਹ ਉਹਨਾਂ ਤੇ ਜਾਨੀ ਕਿ ਦੋਸ਼ ਤਾਂ ਨਹੀਂ ਹੁੰਦੇ ਤੇ ਜੇਕਰ ਉਹਨਾਂ ਦੀ ਕਿਤੇ ਇਨਵੋਲਵਮੈਂਟ ਹੈਗੀ ਹੈ ਤਾਂ ਨੇਚਰਲੀ ਹੈ ਕਾਨੂੰਨ ਦੇ ਮੁਤਾਬਿਕ ਜਿਹੜੀ ਹੈ ਉਹ ਸਜ਼ਾ ਜਿਹੜੀ ਉਹ ਦਿੱਤੀ ਜਾਏਗੀ ਔਰ ਇਹ ਮਤਲਬ ਕਿਸੇ ਨੂੰ ਛੁੱਪਿਆ ਨਹੀਂ ਹੈਗਾ ਕਿ ਅਕਾਲੀ ਦਲ ਦਾ ਜਿਹੜਾ ਹੈਗਾ ਕਿਸ ਤਰੀਕੇ ਨਾਲ ਅਕਾਲੀ ਦਲ ਜਾਨੀ ਕਿ ਇਸ ਤਰੀਕੇ ਨਾਲ ਬਚ ਨਹੀਂ ਸਕਦਾ ਕਿਉਂਕਿ ਮੋਦੀ ਸਾਹਿਬ ਦੇ ਨਾਲ ਔਰ ਅਮਿਤ ਸ਼ਾਹ ਜੀ ਦੇ ਨਾਲ ਇਹਨਾਂ ਦੀ ਅੱਜ ਵੀ ਸਾਂਝ ਪੈਲੀ ਹੈਗੀ ਹੈ ਇਹਨਾਂ ਨੂੰ ਸਿਰਫ ਇਹੀ ਲੱਗਦਾ ਇੱਕ ਬੰਨੇ ਪੰਜਾਬ 'ਚ ਇਹ ਰੋਲਾ ਪਾ ਦਿਓ ਕਿ ਸਾਡੇ ਨਾਲ ਨੀ ਤੱਕ ਪਕਾ ਹੋ ਗਿਆ ਔਰ ਦੂਸਰੇ ਬੰਨੇ ਤੁਸੀਂ ਯਾਨੀ ਕਿ ਈਟੀਡੀ ਵੀ ਐਂਟਰੀ ਕਰਵਾ ਕੇ ਜਿਹੜਾ ਹੈ ਇਹ ਜੋ ਸਾਫ ਨਿਕਲ ਜਾਓ ਇਹ ਹੋਣ ਵਾਲਾ ਨਹੀਂ ਹੈ ਔਰ ਅਕਾਲੀ ਦਰ ਹਮੇਸ਼ਾ ਲੋਕ ਬੜੀ ਯਾਨੀ ਕਿ ਭਾਵਕ ਅਪੀਲਾਂ ਲੋਕਾਂ ਨੂੰ ਕਰਦਾ ਰਿਹਾ ਕਿ ਪ੍ਰਮਾਤਮਾ ਜੇਕਰ ਕੋਈ ਕਸੂਰਵਾਰ ਆ ਉਹਦਾ ਕੱਖ ਨਾ ਰਹੇ ਔਰ ਮੈਨੂੰ ਲੱਗਦਾ ਪ੍ਰਮਾਤਮਾ ਜਦੋਂ ਕੋਈ ਬੰਦਾ ਦਿਲੋਂ ਅਰਦਾਸ ਕਰਦਾ ਹੈ ਵੀ ਜਿਹੜਾ ਜਿਹੜਾ ਕਸੂਰਵਾਰ ਆ ਉਹਦਾ ਕੱਖ ਨਾ ਰਹੇ ਪ੍ਰਮਾਤਮਾ ਨੇ ਸੁਣ ਲਈ ਹੂੰ ਪਲੇਅਰ ਜੀ ਨੀਲ ਗੜੀ ਦਾ ਕਹਿਣਾ ਕਿ ਹੁਣੇ ਵੀ ਤੁਹਾਡੀ ਸਾਂਝ ਹੈ ਪੀਐਮ ਮੋਦੀ ਦੇ ਨਾਲ ਅਮਿਤ ਸ਼ਾਹ ਦੇ ਨਾਲ ਤੇ ਰੋਲਾ ਪਾਇਆ ਜਾ ਰਿਹਾ ਕਿ ਪੋਲਿਟੀਕਲ ਵੈਂਡਿਟਾ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ। ਨਹੀਂ ਫਿਰ ਅੱਜ ਪੰਜਾਬ ਚ ਸਰਕਾਰ ਇਹਨਾਂ ਦੀ ਹੈ ਇਹ ਆਪ ਚਲਾਣ ਨਾ ਪੇਸ਼ ਕਰਕੇ ਤਾਂ ਜੇ ਸਾਡੀ ਦੱਸਦੇ ਨੇ ਤੇ ਈਡੀ ਨੂੰ ਇਨਵੈਸਟੀਗੇਸ਼ਨ ਮੁੱਖ ਮੰਤਰੀ ਭਗਵੰਤ ਮਾਨ ਦਾ ਦਫ਼ਤਰ ਭੇਜ ਰਿਹਾ ਤਾਂ ਫਿਰ ਸਾਂਝ ਮੁੱਖ ਮੰਤਰੀ ਦੀ ਹੋਈ ਸਾਡੀ ਤਾਂ ਨਹੀਂ ਹੋਈ। ਔਰ ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛਣੀ ਚਾਹੁੰਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਸਰਕਾਰ ਤੋਂ ਬਾਹਰ ਹੋਏ ਅੱਜ 7.5 ਸਾਲ ਤੋਂ 8 ਸਾਲ ਦਾ ਸਮਾਂ ਹੋ ਗਿਆ। ਪਰ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਹਾਈ ਕੋਰਟ ਦੇ ਵਿੱਚ ਬੁਲਾ ਕੇ ਝਾੜ ਪਾਈ ਬਰਵਜਾਦਤ ਸਾਹਿਬ ਤੋਂ ਮਾਫੀ ਮੰਗਾਈ ਤੇ ਪਹਿਲੀ ਵਾਰੀ ਹੋਇਆ ਕਿ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਐਦਾਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਦੀ ਮਿਲੀਭੁਗਤ ਨਾਲ ਵਿਕ ਰਿਹਾ ਤੇ ਫਿਰ ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਤਾਂ ਇਹਨਾਂ ਦੇ ਉੱਤੇ ਖੜੇ ਹੋ ਰਹੇ ਨੇ 갱스터 ਤਾਂ ਇਹਨਾਂ ਦੀ ਸਰਕਾਰ ਚ ਜੇਲ੍ਹ ਚੋਂ ਇੰਟਰਵਿਊ ਕਰਦੇ ਨੇ ਔਰ ਪਹਿਲਾਂ ਹਾਈ ਕੋਰਟ ਨੂੰ ਝੂਠ ਬੋਲਦੇ ਨੇ ਫਿਰ ਹਾਈ ਕੋਰਟ ਐਸਆਈਟੀ ਬਣਾਉਂਦੀ ਹੈ ਉਹਦੇ ਚ ਸਪਸ਼ਟ ਹੋ ਜਾਂਦਾ ਹੈ ਕਿ ਮੁੱਖ ਮੰਤਰੀ ਦੀ ਨੱਕ ਨੀਤੇ ਜਿਹੜਾ ਛਾਣਾ ਕਰੜ ਸੀਆਈਏ ਉੱਥੇ ਇੰਟਰਵਿਊ ਹੋਈ ਹੈ ਸੋ ਇਹ ਸਰਕਾਰ ਲਗਾਤਾਰ ਝੂਠ ਬੋਲ ਰਹੀ ਹੈ ਮੈਂ ਫੇਰ ਚੈਲੰਜ ਕਰਦਾ ਕਿ ਜੇ ਕੇਸ ਚ ਇਹਨਾਂ ਕੋਲੇ ਕੋਈ ਸਬੂਤ ਸੀ ਤਾਂ ਚਲਾਨ ਪੇਸ਼ ਕਰਦੇ ਇਹ ਹੁਣ ਪਤਲੀ ਗਲੀ ਚੋਂ ਨਿਕਲ ਰਹੇ ਨੇ ਇਹ ਇਸ ਕੇਸ ਨੂੰ ਖੁਦ ਈਡੀ ਨੂੰ ਸੁਭਾਰੇ ਨੇ ਕਿਉਂਕਿ ਇਹਨਾਂ ਤੋਂ ਕੁਝ ਨਹੀਂ ਹੋਇਆ ਹੁਣ ਇਹਨਾਂ ਨੇ ਪੋਲੀਟੀਕਲ ਤੌਰ ਤੇ ਨੰਗੇ ਹੋਣਾ ਸੀ ਇਸ ਲਈ ਚਾਹੁੰਦੇ ਨੇ ਕਿ ਸਾਡੇ ਕੋਲੋਂ ਗੱਲ ਅੰਦਰੇ ਹੁਣ ਅਸੀਂ ਦੂਜੀ ਏਜੰਸੀ ਤੇ ਗੱਲ ਪਾਤੀ ਹੂੰ ਕਲੇਰ ਜੀ ਕੱਲ ਵਿਕਰਮ ਸਿੰਘ ਮਜੀਠੀਆ ਨੇ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਹੈ ਆਪਣਾ ਬਿਆਨ ਦਿੱਤਾ ਸੀ ਅਸੀਂ ਮੁਰ ਤੋਂ ਚਰਚਾ ਕਰਾਂਗੇ ਪਹਿਲਾਂ ਸੁਣਨੇ ਕਿ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀ ਕੁਝ ਕਿਹਾ ਗਿਆ ਸੀ ਇਪੋ ਜੀ ਪੰਮਾਨ ਦੀ ਬੁਕਲਾਹਟ ਅੱਜ ਫੇਰ ਹੋ ਜਰਾਂ ਮਾਨ ਸਾਹਿਬ ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ ਐਸ ਕਿਸਮ ਨਾਲ ਤੁਸੀਂ ਬੋਤਲੇ ਹੋਏ ਹੋ ਕਿ ਇਸ ਮਜੀਠੀਏ ਦਾ ਇਲਾਜ ਕੀ ਹੈ ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਲੀਡਰਾਂ ਮੰਗੂ ਆ ਕੇ ਮਿਲਦਾ ਨਹੀਂ ਤੁਹਾਨੂੰ ਆੜੇ ਅਤੀ ਲੈਂਦਾ ਥੋੜੀ ਸਰਕਾਰ ਨੂੰ ਤੁਹਾਡੇ ਵਜ਼ੀਰਾ ਦੀ ਕਾਰਗੁਜ਼ਾਰੀ ਨੂੰ ਜੋ ਲੁੱਟ ਕੋ ਸੁੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ ਅੱਜ ਉਹ ਬਕਲਾਹਟ ਫੇਰ ਵੇਖੀ ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬਕਲਾਹਟ ਇਹ ਜੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ ਔਰ ਮਜੀਠੀਏ ਨੂੰ ਫਸਾਉਣਾ ਕਿਵੇਂ ਸਾਂਸਗਤ ਜੀ ਸਭ ਤੋਂ ਪਹਿਲਾਂ ਜੇਐਸਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਐਨੇ ਇੰਨੀਆਂ ਗਾਣਾ ਕਰਦੀ ਆ ਕੋਸਦੀ ਆ ਅਰਵਿੰਦ ਕੇਜਰੀਵਾਲ ਦੇ ਕੇਸ 'ਚ ਮਨੁਈਸ਼ ਸੋਸੋਧਿਆ ਦੇ ਕੇਸ 'ਚ ਸੰਜੇ ਸਿੰਘ ਦੇ ਕੇਸ 'ਚ ਹੋਰਿੰਗਾ ਦੇ ਵੱਖ-ਵੱਖ ਲੀਡਰਾਂ ਦੇ ਕੇਸ ਅੱਜ ਓਸੀਡੀ ਨੂੰ ਮੇਰਾ ਕੇਸ ਭੇਜਦਾ ਸੋ ਦੂਰੇ ਮਾਪਦੰਡ ਵੇਖੋ ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ ਕੀ ਇਸ ਭੇਜਤਾ ਦਿੰਦਾ ਮੈਨੂੰ ਕੋਈ ਇਸ ਗੱਲ ਦੀ ਅ ਦੁੱਖ ਦਰਦ ਨਹੀਂ ਕੋਈ ਇਹ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ ਹੈ ਮਗਰ ਇਸ ਤਰ੍ਹਾਂ ਲਿੰਗਵੰਤ ਮਾਨਸਾ ਵਿੱਚ ਗੱਲ ਸਪਸ਼ਟ ਹੋ ਗਈ ਥੋੜੇ ਹੱਥ ਖੜੇ ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਕਿ ਵੇਖੋ 11 ਸਾਲ ਹੋ ਗਏ ਜੀ ਅੱਜ ਇਸ ਕੇਸ ਨੂੰ ਮਜੀਠੀਏ ਤੇ ਰੋਪਲਾਤਾ ਕਿ ਡਰਕ ਬੀਤ ਹੈ ਉਹ ਗੱਲ ਤਾਂ ਕਿਸੇ ਨੂੰ ਨਹੀਂ ਭੁੱਲੀ ਕੀ ਕੇਵਰੇ ਕੇਜਰੀ ਹਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪ ਦੀ ਪ੍ਰਧਾਨਗੀ ਤੋਂ ਤੁਸੀਂ ਅਸਤੀਫਾ ਵਾਪਸ ਲੈ ਲਿਆ ਅੱਜ ਤੁਸੀਂ ਮੁੱਖ ਮੰਤਰੀ ਇੱਕ ਸਿੱਟ ਨਹੀਂ ਪੰਜ-ਪੰਜ ਸਿੱਟਾਂ ਤੁਸੀਂ ਬਦਲ ਲਈਆਂ ਆਲਾ-ਆਲਾ ਅਫਸਰ ਲਾ ਕੇ ਵੇਖ ਲਿਆ ਕੱਖ ਨਹੀਂ ਲੱਭਿਆ ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ ਚਲਾਨ ਤੁਸੀਂ ਨਹੀਂ ਪੇਸ਼ ਕਰ 파ਰੇ ਚਾਰ ਪੰਜ ਸਿੱਟਾ ਬਦਲ ਲਿਆ ਅੱਜ ਅਖੀਰ ਚ ਤੁਸੀਂ ਆਪ ਦੇ ਹੱਥ ਖੜੇ ਕਰਕੇ ਕੇ ਸੀ ਈ ਡੀ ਨੂੰ ਭੇਜਤਾ ਤੇ ਸਨ ਨਾਲ ਜੋ ਅਸ਼ਦੀਪ ਕਲੇਰ ਤੇ ਨੀਲਗੜ੍ਹ ਲਗਾਤਾਰ ਜੁੜੇ ਹੋਏ ਨੇ ਮੈਂ ਨੀਲਗੜ੍ਹ ਤੋਂ ਤੁਹਾਨੂੰ ਪੁੱਛਣਾ ਚਾਹਾਂਗੀ ਵਿਕ੍ਰਮ ਸਿੰਘ ਮਜੀਠੀਆ ਦਾ ਬਿਆਨ ਤੁਸੀਂ ਸੁਨਿਆ ਉਹਨਾਂ ਨੇ ਕਿਹਾ ਕਿ ਆਵਾਦੀ ਪਾਰਟੀ ਦੀ ਬੋਖਲਾਹਟ ਕਿੰਨਾ ਕਿਤੇ ਸਾਹਮਣੇ ਆਈ ਹੈ ਕਿ ਵਿਕ੍ਰਮ ਸਿੰਘ ਮਜੀਠੀਆ ਨੂੰ ਫਸਾਇਆ ਕੀ ਵਜਾਇਏ ਕਿਉਂਕਿ ਵਿਕ੍ਰਮ ਸਿੰਘ ਮਜੀਠੇ ਦੇ ਖਿਲਾਫ ਕੋਈ ਵੀ ਗਵਾਹ ਕੋਈ ਵੀ ਸਬੂਤ ਪੇਸ਼ ਨਹੀਂ ਕੀਤੇ ਜਾ ਸਕੇ ਔਰ ਦੇਖੋ ਮੈਡਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ ਪੰਜਾਬ ਇੰਪੋਰਟੈਂਟ ਹੈ ਵਿਕਰਮ ਸਿੰਘ ਮਜੀਠੀਆ ਜੀ ਇੰਪੋਰਟੈਂਟ ਨਹੀਂ ਇੰਪੋਰਟੈਂਟ ਨਹੀਂ ਨੇ ਸਾਡੇ ਲਈ ਇੰਪੋਰਟੈਂਟ ਇਹ ਹੈਗਾ ਕਿ ਪੰਜਾਬ ਦੇ ਵਿੱਚੋਂ ਜਿਹੜੇ ਨਸ਼ੇ ਨੇ ਜਿਹੜੇ ਦੋਸ਼ੀ ਨੇ ਭਾਵੇਂ ਉਹ ਕੋਈ ਵੀ ਹੈਗਾ ਉਹਨਾਂ ਨੂੰ ਇਰੇਡੀਕੇਟ ਕਰਨਾ ਪੰਜਾਬ ਨੂੰ ਇੱਕ ਹਰਜ਼ਦਾਬਸਦਾ ਪੰਜਾਬ ਬਣਾਉਣਾ ਜਿਹੜੀ ਸਾਡੀ ਜਵਾਨੀ ਨੂੰ ਇਹ ਨਸ਼ਾ ਖਾ ਗਿਆ ਉਸ ਤੋਂ ਛੁਟਕਾਰਾ ਦਿਵਾਉਣਾ ਮੈਂ ਮਜੀਠੀਆ ਸਾਹਿਬ ਨੂੰ ਸੁਣ ਰਿਹਾ ਸੀ ਉਹ ਜੀਟੀਆ ਸਾਹਿਬ ਕਹਿੰਦੇ ਕਿ ਈਡੀ ਦੇ ਉੱਤੇ ਰੌਲਾ ਪਾਉਂਦੇ ਆ ਅਸੀਂ ਰੌਲਾ ਇਸ ਚੀਜ਼ ਦਾ ਪਾਉਣੇ ਆ ਕਿ ਪਿਛਲੇ 2 ਸਾਲਾਂ ਦੇ ਵਿੱਚ 500 ਤੋਂ ਵੱਧ ਜਾਨੀ ਕਿ ਤੁਸੀਂ ਜਿਹੜਾ ਕੀਤੀਆਂ ਤੁਸੀਂ ਉੱਥੇ ਜਨਨ ਕਿ ਇਨਵੈਸਟੀਗੇਸ਼ਨ ਕੀਤੀ ਤੁਸੀਂ ਕਹਿਨੋ ਕਿ 100 ਕਰੋੜ ਦਾ ਘਪਲਾ ਹੋ ਗਿਆ ਇੱਕ ਨਵਾਂ ਪੈਸਾ ਮਿਲਿਆ ਨਹੀਂ ਤੁਹਾਨੂੰ ਪੋਲਿਟিক্যাল ਬੈਂਡ ਡਾਟਾ ਇਹ ਅਕਾਲੀ ਦਲ ਵੀ ਜਾਣਦਾ ਹੈ ਇਹ ਭਾਜਪਾ ਵੀ ਜਾਣਦੀ ਹੈ ਪੂਰਾ ਹਿੰਦੁਸਤਾਨ ਜਾਣਦਾ ਹੈ ਕਿ ਉਹ ਜਾਣਦਾ ਹੈਗਾ ਇਸੇ ਕਰਕੇ ਤੁਸੀਂ ਦੇਖੋ ਜਿਹੜੀ ਭਾਜਪਾ 400 ਸੀਟਾਂ ਦੀ ਗੱਲ ਕਰਦੀ ਸੀ ਉਹ 240 ਸੀਟਾਂ ਤੇ ਰਹਿ ਗਈ ਲੇਕਿਨ ਅਕਾਲੀ ਦਲ ਵਾਲੇ ਵੀ ਪੰਜਾਬ ਜਾਣਦਾ ਹੈਗਾ ਅਕਾਲੀ ਦਲ ਜੇ ਪੰਜਾਬ ਅਕਾਲੀ ਦਲ ਬਾਰੇ ਜਾਣਦਾ ਹੈ ਤਾਂ ਪਿਛਲੀ ਵਿਧਾਨ ਸਭਾ ਚ ਇਹਨੇ ਦੀਆਂ ਕਿੰਨੀਆਂ ਸੀਟਾਂ ਸੀ ਇਸ ਵਾਰੀ ਤਿੰਨ ਸੀਟਾਂ ਰਹਿ ਗਈਆਂ ਤਿੰਨਾਂ ਚੋਂ ਵੀ ਇੱਕ ਘਟ ਗਈ ਹੈਗੀ ਹੈ ਦੋ ਰਹਿ ਗਈਆਂ ਇਹਦਾ ਮਤਲਬ ਹੈਗਾ ਪੰਜਾਬ ਦੇ ਲੋਕ ਵੀ ਇਸ ਚੀਜ਼ ਦੀ ਸਾਇਦ ਕਰਦੇ ਹੈਗੇ ਆ ਕਿ ਇਹ ਉਹ ਪਾਰਟੀ ਹੈ ਜਿਸ ਪਾਰਟੀ ਨੇ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਂਦੇ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਗੈਂਗਸਟਰਾਂ ਦੀ ਪੁਸ਼ਤਪਨਾਹੀ ਕੀਤੀ ਜਨਨ ਕਿ ਗੈਰ ਸਮਾਜਿਕ ਜਿਹੜੇ ਅਨਸਰ ਨੇ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਨਾ ਕਿਸੇ ਗੈਂਗਸਟਰ ਨੂੰ ਬਖਸ਼ਦੀ ਹੈ ਨਾ ਕਿ ਗੈਰ ਸਮਾਜਿਕ ਕੰਮ ਕਰਨ ਵਾਲੇ ਲੋਕਾਂ ਨੂੰ ਬਖਸ਼ਦੀ ਹੈ ਨਾ ਹੀ ਕਿਸੇ ਜਨਨ ਕਿ ਡਰਗ ਤਸਕਰ ਨੂੰ ਬਖਸ਼ੇਗੀ ਕਿਉਂਕਿ ਇਹ ਸਾਰਿਆਂ ਨੂੰ ਅਸੀਂ ਪੰਜਾਬ ਦਾ ਦੁਸ਼ਮਣ ਨੰਬਰ 1 ਮੰਨਦੇ ਹਾਂ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਤਬਾਹ ਕੀਤਾ ਹੈ ਹਮ ਕਲੇਰ ਜੀ ਨੀਲਗੜੀ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਦੀ ਹੈ ਨਸ਼ਾ ਤਸਕਰਾ ਦੀ ਪੁਸ਼ਤਪਨਾਹੀ ਕਰਦੀ ਹੈ ਨਲੈਗਲ ਤਰ ਤੋ ਆ ਵੀ ਜਾਨਣਾ ਚਾਹਾਂਗੀ ਕਿ ਤੁਹਾਨੂੰ ਆ ਵੀ ਲੱਗਦਾ ਹੈ ਕਿ ਈਡੀ ਕਿੰਨਾ ਕਿਤੇ ਦੋਹਰੇ ਮਾਪਦੰਡ ਅਪਰਾ ਰਹੀ ਹੈ ਦੇਖੋ ਹਰ ਇੱਕ ਪਾਰਟੀ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਨੇ ਇਹ ਨੀਲਗਰਗ ਸਾਹਿਬ ਆਪ ਇੱਕ ਭਲੇ ਇਨਸਾਨ ਨੇ ਵੱਡੇ ਭਰਾ ਨੇ ਪਰ ਮੈਂ ਪੁੱਛਣਾ ਚਾਹੁੰਨਾ ਕਿ ਕਿਹੜੇ ਪੰਜਾਬ ਦੀ ਸਿਰਜਣਾ ਕਰਦੀ ਆ ਆਪਾ ਸਿਮੀ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਕਤਲੋਗਾਰਤ ਹੋ ਰਹੀ ਹੈ ਲੋਕਾਂ ਨੂੰ ਤਾਂ ਘਰੇ ਵੜ ਵੜ ਕੇ ਗੈਂਗਸਟਰ ਮਾਰ ਰਹੇ ਨੇ ਤੇ ਅਸੀਂ ਕਿਹੜੇ ਦਾਅਵੇ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ ਪੰਜਾਬ 'ਚ ਜਿਹੜੇ ਉਹਦੇ ਕਾਤਲ ਨੇ ਜਿਨ੍ਹਾਂ ਨੇ ਉਹਦੀ ਸਿਕਿਉਰਿਟੀ ਦੇ ਲੀਕ ਕੀਤੀ ਉਹ ਤਾਂ ਮੁੱਖ ਮੰਤਰੀ ਦੇ ਦਫ਼ਤਰ 'ਚ ਵੱਡੇ ਅਹੁਦਿਆਂ ਤੇ ਬੈਠੇ ਨੇ ਆਪਾਂ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਆਂ ਹਰ ਰੋਜ਼ ਡਰੱਗਜ਼ ਨਾਲ ਸਾਡੇ ਬੱਚੇ ਮਰ ਰਹੇ ਨੇ ਅਸੀਂ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਆਂ ਔਰ ਜਿੱਦ ਤੱਕ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਦਾ 104 ਸਾਲ ਦਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰਾਂ ਬਣਾਈਆਂ ਵੀ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ ਇਹ ਡੈਮੋਕ੍ਰੇਸੀ ਹੈ ਕਦੇ ਬਾਹਰ ਕਦੇ ਸਰਕਾਰ ਦੇ ਵਿੱਚ ਚੱਲਦਾ ਰਹਿੰਦਾ ਪਰ ਆਮ ਆਦਮੀ ਪਾਰਟੀ ਪੰਜਾਬ ਦੀ ਵਨ ਟਾਈਮ ਬਲੰਡਰ ਹੈ ਲੋਕਾਂ ਨੇ ਇੱਕ ਵਾਰੀ ਵੋਟ ਪਾ ਦਿੱਤੀ ਮੁੜ ਕੇ ਨਹੀਂ ਪਾਉਣੀ ਇੰਨਾ ਬੁਰਾ ਹਾਲ ਇਹਨਾਂ ਨੇ ਪੰਜਾਬ ਦਾ ਬਣਾਇਆ ਸੋ ਤੁਸੀਂ ਮੈਂ ਇਹਨਾਂ ਨੂੰ ਫਿਰ ਬੇਨਤੀ ਕਰਦਾ ਕਿ ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਕਣੀ ਧਿਆਨ ਦਿਓ ਔਰ ਜੇ ਵਿਕਰਮ ਮਜੀਠੀਆ ਦੇ ਖਿਲਾਫ ਤੁਹਾਡੇ ਕੋਲ ਕੋਈ ਸਬੂਤ ਹੈ ਤੁਸੀਂ ਚਲਾਨ ਕਿਉਂ ਨਹੀਂ ਪੇਸ਼ ਕਰਦੇ 2.5 3 ਸਾਲ ਇਕ ਇਨਵੈਸਟੀਗੇਸ਼ਨ ਤੋਂ ਕੱਢ ਤੇ ਐਸਆਈਟੀਆਂ ਬਣਾ ਰਹੇ ਹਾਂ ਅਫਸਰ ਬਦਲ ਰਹੇ ਹਾਂ ਅਫਸਰਾਂ ਨੂੰ ਲਾਲਚ ਦਿੰਦੇ ਹਾਂ ਕਈ ਅਫਸਰ ਜਵਾਬ ਦੇ ਜਾਂਦੇ ਨੇ ਫਿਰ ਨਵਾਂ ਅਫਸਰ ਲਾਉਂਦੇ ਹਾਂ ਪਰ ਚਲਾਨ ਨਹੀਂ ਪੇਸ਼ ਹੋ ਰਿਹਾ ਇਹ ਸੋ ਸਪਸ਼ਟ ਹੈ ਕਿ ਜੋ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਨੇ ਉਹ ਕਾਨੂੰਨ ਨਹੀਂ ਚਾਹੁੰਦਾ ਉਹ ਅਫਸਰ ਨਹੀਂ ਹੋਣ ਦੇਣਾ ਚਾਹੁੰਦੇ ਤਾਂ ਇਸ ਤਰੀਕੇ ਦੇ ਨਾਲ ਹੀ ਨਹੀਂ ਗੱਲਾਂ ਚੱਲਦੀਆਂ ਅੱਜ ਇਹਨਾਂ ਦਾ ਧੇਰਾ ਲੋਕਾਂ 'ਚ ਨੰਗਾ ਹੋ ਗਿਆ ਹੂੰ ਨੀਲਗਰਗ ਜੀ 11 ਸਾਲ ਹੋ ਗਏ ਨੇ ਵਿਕ੍ਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਕਿਹਾ ਗਿਆ ਕਿ ਇਸ ਪੂਰੇ ਕੇਸ 'ਚ ਮੇਰੇ ਖ ਪੇਸ਼ ਨਹੀਂ ਕੀਤਾ ਜਾ ਸਕਿਆ 4 ਤੋਂ 5 ਐਸਆਈਟੀਆਂ ਬਦਲ ਚੁੱਕੀਆਂ ਨੇ ਜੇ ਭਗਵੰਤਪਾਨ ਸਰਕਾਰ ਦੇ ਕੋਲ ਕੋਈ ਸਬੂਤ ਹੈ ਤੇ ਪੇਸ਼ ਕੀਤਾ ਜਾਏ ਚਲਾਨ ਪਾਸ ਕੀਤਾ ਜਾਏ ਮੈਂ ਇਹ ਪਹਿਲਾਂ ਵੀ ਕਿਹਾ ਸੀ ਪਹਿਲਾਂ ਇਹਨਾਂ ਦੀ ਆਪਣੀ ਸਰਕਾਰ ਸੀ ਮੁਰਕੇ ਚਾਚੇ ਭਤੀਜੇ ਦੀ ਸਰਕਾਰ ਸੀ ਤੇ ਉੱਥੇ ਕਿਹੜੀ ਇਨਵੈਸਟੀਗੇਸ਼ਨ ਹੋਣੀ ਸੀ ਤੇ ਕਿਹੜੀ ਸਜ਼ਾ ਹੋਣੀ ਸੀ ਤੇ ਕਿਹੜੇ ਕੇਸਦਰਜ ਹੋਣੇ ਸੀ ਠੀਕ ਹੈ ਨਾ ਉਦੋਂ ਤੇ ਸਬੂਤ ਖੁਰਦ-ਬੁਰਦੀ ਹੋਏ ਸਾਡੀ ਸਰਕਾਰ ਆਈ ਨੂੰ ਜਿੰਨੇ ਕਿ 2.5 ਸਾਲ ਹੋਏ ਆ ਔਰ ਨੈਚੁਰਲੀ ਅੱਜ ਤੁਸੀਂ ਅੱਜ ਦੇ ਅਖਬਾਰਾਂ 'ਚ ਵੀ ਪੜਿਆ ਹੈ ਕਿ 2006 ਤੋਂ ਆਨਵਰਡ ਲੈ ਕੇ 2018-19 ਤੱਕ ਜਿਹੜੀ ट्रांजੈਕਸ਼ਨਾਂ ਹੋਈਆਂ ਕੈਸ਼ ਦੇ ਵਿੱਚ ट्रांजੈਕਸ਼ਨ ਹੋਈਆਂ ਬੈਂਕਾਂ ਦੇ ਵਿੱਚ ट्रांजੈਕਸ਼ਨ ਹੋਈਆਂ ਸਾਰੇ ਖੰਗਾਲੇ ਜਾ ਰਹੇ ਹੈਗੇ ਆ ਨੈਚੁਰਲੀ ਜਦੋਂ ਸਾਰੀਆਂ ਚੀਜ਼ਾਂ ਦਾ ਸਬੂਤ ਜਦੋਂ ਕੋਕ ਫ ਵੀ ਅੱਧਾ ਅਧੂਰਾ ਚਲਾਨ ਕਿਤਾ ਪੇਸ਼ ਕਰੀਏ ਕੋਕੜ ਪੜਤਾਲ ਚੱਲ ਰਹੀ ਹੈ ਸਾਰੇ ਸਬੂਤ ਜਟਾਏ ਜਾ ਰਹੇ ਹੈਗੇ ਹੈ ਕੋਕੜ ਪੜਤਾਲ ਕਰਨ ਤੋਂ ਬਾਅਦ ਜਿਹੜੀ ਸਿਟ ਹੈਗੀ ਹੈ ਉਹ ਚਲਾਨ ਪੇਸ਼ ਕਰ ਦੇਗੀ ਇਹਦੇ ਵਿੱਚ ਰਾਜਨੀਤਿਕ ਦਖਲ ਹੁੰਦਾ ਕੀ ਤਾਂ ਹੈ ਹੀ ਨਹੀਂ ਹੈ ਇਹ ਥੋੜਾ ਜਿਹਾ ਜੇ ਸਾਡੀ ਇੱਥੇ ਸਰਕਾਰ ਇਸ ਨੂੰ ਕਹਵੇ ਕਿ ਅੱਜ ਹੀ ਸੁਕ ਜਾਨੀ ਕਿਸੇ ਕਰ ਦਿਓ ਜਾਂ ਇਹ ਕਰ ਦਿਓ ਉਹ ਕਰ ਦਿਓ ਉਹ ਤਾਂ ਇੰਡੀਪੈਂਡੈਂਟ ਹੈਗੀ ਹੈ ਉਹਨੇ ਇੰਡੀਪੈਂਡੈਂਟ ਤੌਰ ਤੇ ਕੰਮ ਕਰਨਾ ਹੈ ਜਦੋਂ ਸਬੂਤ ਇਕੱਠੇ ਹੋਗੇ ਜਾਂ ਕੋਕੜ ਪੜਤਾਲ ਹੋਗੀ ਚਲਾਨ ਵੀ ਪੇਸ਼ ਹੋ ਜਾਏਗਾ ਹਮ ਕਲੇਰ ਜੀ ਮੈਂ ਫੇਰ ਦੁਬਾਰਾ ਕਹਿੰਦੇ ਆ ਜੀ ਕਿ ਕਾਨੂੰਨ ਦੀ ਕੋਈ ਗੱਲ ਹੀ ਨਹੀਂ ਕਰਦੇ 2021 ਦਾ ਕੇਸ ਹੈ ट्रांजੈਕਸ਼ਨ ਹੈ 2006 ਦੀਆਂ ਲੱਭਰੇ ਨੇ ਕੇਸ ਹੈ ਐਨਡੀਪੀਐਸ ਐਕਟ ਦਾ ਕੇਸ ਹੈ ਨਸ਼ੇ ਦਾ ਇਹ ਕਹਿੰਦੇ ਜੀ ਬੈਂਕ ਅਕਾਊਂਟ ਖੰਗਾਲ ਰਹੇ ਆ ਸੋ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਰ ਕੀ ਰਹੀ ਆ ਆਮ ਆਦਮੀ ਪਾਰਟੀ ਇਹਨਾਂ ਦਾ ਇੱਕੋ ਮਕਸਦ ਹੈ ਕਿ ਪੋਲਿਟਿਕਲ ਵਿਰੋਧੀਆਂ ਦਾ ਕਿਸੇ ਤਰੀਕੇ ਅਸੀਂ ਮੂੰਹ ਬੰਦ ਕਰਾ ਦਈਏ ਉਹ ਸਰਕਾਰ ਦੇ ਖਿਲਾਫ ਨਾ ਬੋਲਣ ਉਹ ਭਗਵੰਤ ਮਾਨ ਦੀ ਮਾੜੀ ਕਾਰਗੁਜ਼ਾਰੀ ਦੇ ਖਿਲਾਫ ਨਾ ਬੋਲਣ ਉਹ ਜੋ ਸੂਬੇ ਦੇ ਵਿੱਚ ਸਾਡਾ ਨੌਜਵਾਨ ਮਰ ਰਿਹਾ ਉਹਦੇ ਹੱਕ ਦੀ ਵਿੱਚ ਗੱਲ ਨਾ ਕਰਨ ਜਿਹੜਾ ਪ੍ਰਵਾਸ ਹੋ ਰਿਹਾ ਹੈ ਪ੍ਰਵਾਸ ਨੂੰ ਰੋਕਣ ਦੀ ਗੱਲ ਨਾ ਕਰਨ ਤਾਂ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਚੱਲ ਰਹੀ ਹੈ ਮੈਂ ਇਹਨਾਂ ਨੂੰ ਕਹੂੰਗਾ ਨੀਲਗੜ੍ਹ ਸਾਹਿਬ ਨੂੰ ਕਿ ਜਦੋਂ ਨੈਸ਼ਨਲ ਕਨਵੀਨਰ ਹੀ ਮਾਫੀ ਮੰਗਿਆ ਹੋਵੇ ਤਾਂ ਬਾਕੀ ਦਾ ਕਿਸੇ ਕੋਲ ਕੋਈ ਨੈਤਿਕ ਅਧਿਕਾਰ ਰਹਿਦਾ ਨਹੀਂ ਜਾਂ ਤਾਂ ਆਮ ਆਦਮੀ ਪਾਰਟੀ ਛੱਡ ਕੇ ਪਾਸੇ ਖੜੇ ਹੋ ਜਾਂਦੇ ਇਹ ਜਿਹੜੀ ਸਿਆਸਤ ਹੈ ਇਹ ਜਿਹੜੀ ਮੈਨਾ ਮੰਨੂ ਹੈ ਇਹ ਜਿਹੜੀ ਆਪਾਂ ਅਫਸਰ ਬਦਲ ਬਦਲ ਕੇ ਐਸਆਈਟੀਆਂ ਬਣਾ ਰਿਹਾ ਤੇ ਹੁਣ ਆਪਣਾ ਪੁੱਲਾ ਛਡਾ ਕੇ ਈਵੀ ਦੇ ਗੱਲ ساری ਚੀਜ਼ ਪਾ ਕੇ ਆਪਾਂ ਭੱਜਣਾ ਚਾਹੁੰਦੇ ਆ ਇਹਨੇ ਪੰਜਾਬ ਇਸ ਚੀਜ਼ ਨੂੰ ਦੇਖ ਰਿਹਾ ਤੇ ਤੁਹਾਡੇ ਨਾਲ ਪੰਜਾਬ 2027 ਤੇ ਜੀਜਾਂ ਦਾ ਹਸਾਬ ਖਤਮ ਕਰੇਗਾ